ਗੱਲਬਾਤ ਦੇ ਸਲੀਕੇ ਵਿੱਚ ਪਰਪੱਕ ਹੋਣ ਲਈ ਚੰਗੇ ਸਰੋਤੇ ਹੋਣਾ ਬਹੁਤ ਜ਼ਰੂਰੀ ਹੈ। ਜਿਸ ਨੂੰ ਸੁਣਨ ਦੀ ਜਾਚ ਨਹੀਂ ਆਉਂਦੀ, ਉਸ ਨੂੰ ਗੱਲਬਾਤ ਦਾ ਸਲੀਕਾ ਆ ਹੀ ਨਹੀਂ ਸਕਦਾ। ਇੱਥੋਂ ਤੱਕ ਵੀ ਆਖਿਆ ਜਾ ਸਕਦਾ ਹੈ ਕਿ ਉਹ ਚੰਗਾ ਇਨਸਾਨ ਵੀ ਨਹੀਂ ਬਣ ਸਕਦਾ ਤੇ ਰਿਸ਼ਤਿਆਂ ਦੇ ਨਿੱਘ ਨੂੰ ਨਹੀਂ ਮਾਣ ਸਕਦਾ। ਅਸਲ ਵਿੱਚ ਗੱਲਾਂ ਕਰਨ ਨਾਲੋਂ ਗੱਲਾਂ ਸੁਣਨੀਆਂ ਵਧੇਰੇ ਔਖੀਆਂ ਹਨ। ਕੇਵਲ ਸਰੋਤੇ ਦੇ ਰੂਪ ਵਿੱਚ ਬੈਠ ਕੇ ਹੀ ਸੁਣਿਆ ਨਹੀਂ ਜਾ ਸਕਦਾ, ਸਗੋਂ ਸੁਣਨ ਲਈ ਵਿਸ਼ੇਸ਼ ਯਤਨਾਂ ਦੀ ਲੋੜ ਹੁੰਦੀ ਹੈ। ਆਪਣੇ ਮਨ ਨੂੰ ਇਕਾਗਰ ਕਰਕੇ ਬਿਰਤੀ ਨੂੰ ਜੋੜਿਆਂ ਹੀ ਪੂਰਾ ਸੁਨੇਹਾ ਸੁਣਿਆ ਜਾ ਸਕਦਾ ਹੈ। ਇਹ ਆਮ ਆਖਿਆ ਜਾਂਦਾ ਹੈ ਕਿ ਭਾਸ਼ਣ ਸੁਣਨ ਪਿੱਛੋਂ ਜੇਕਰ ਸਰੋਤੇ ਉਸਦਾ ਇੱਕ ਚੌਥਾਈ ਵੀ ਮਨ ਵਿੱਚ ਵਸਾ ਲੈਣ ਤਾਂ ਵੱਡੀ ਪ੍ਰਾਪਤੀ ਹੁੰਦੀ ਹੈ। ਇਸੇ ਕਰਕੇ ਆਖਿਆ ਜਾਂਦਾ ਹੈ ਕਿ ਇੱਕੋ ਸਮੇਂ ਇੱਕ ਤੋਂ ਵੱਧ ਸੰਚਾਰ ਸਾਧਨਾਂ ਦੀ ਵਰਤੋਂ ਕੀਤਿਆਂ ਸੁਨੇਹੇ ਨੂੰ ਵਧੇਰੇ ਪ੍ਰਭਾਵਸ਼ਾਲੀ ਢੰਗ ਨਾਲ ਸਰੋਤੇ ਤੱਕ ਪਹੁੰਚਾਇਆ ਜਾ ਸਕਦਾ ਹੈ। ਜੇਕਰ ਕਿਸੇ ਸੁਨੇਹੇ ਨੂੰ ਸਰੋਤਾ ਕੇਵਲ ਕੰਨਾਂ ਨਾਲ ਹੀ ਨਾ ਸੁਣੇ, ਸਗੋਂ ਅੱਖਾਂ ਨਾਲ ਵੇਖੇ ਅਤੇ ਹੱਥੀਂ ਉਸੇ ਕੰਮ ਨੂੰ ਕਰਕੇ ਵੇਖੇ ਤਾਂ ਸਿੱਖਣਾ ਵਧੇਰੇ ਹੁੰਦਾ ਹੈ। ਘਰਾਂ, ਦਫ਼ਤਰਾਂ ਜਾਂ ਕੰਮਕਾਜੀ ਥਾਵਾਂ ਉੱਤੇ ਬਹੁਤੀਆਂ ਗਲਤਫਹਿਮੀਆਂ ਦਾ ਕਾਰਨ ਸੁਣਨ ਦੀ ਜਾਚ ਦਾ ਨਾ ਆਉਣਾ ਜਾਂ ਲਾਪਰਵਾਹੀ ਕਰਨਾ ਹੀ ਹੈ। ਘਰ ਵਿੱਚ ਜੇਕਰ ਮਾਪੇ ਬੱਚਿਆਂ ਦੀ ਗੱਲ ਧਿਆਨ ਨਾਲ ਨਹੀਂ ਸੁਣਦੇ ਤਾਂ ਬੱਚਿਆਂ ਦੇ ਵਿੱਚ ਬੇਚੈਨੀ ਫੈਲਦੀ ਹੈ। ਪਤੀ ਪਤਨੀ ਦੇ ਆਪਸੀ ਸੰਬੰਧ ਵੀ ਇਸੇ ਉੱਤੇ ਹੀ ਨਿਰਭਰ ਕਰਦੇ ਹਨ ਕਿ ਉਹ ਇੱਕ ਦੂਜੇ ਨੂੰ ਕਿੰਨੇ ਧਿਆਨ ਨਾਲ ਸੁਣਦੇ ਹਨ। ਕਈ ਘਰਾਂ ਵਿੱਚ ਸਾਰੀਆਂ ਸਹੂਲਤਾਂ ਹੁੰਦਿਆਂ ਹੋਇਆਂ ਵੀ ਇਸੇ ਕਰਕੇ ਤਣਾਅ ਬਣਿਆ ਰਹਿੰਦਾ ਹੈ। ਇਸੇ ਤਰ੍ਹਾਂ ਦੋਸਤਾਂ, ਸੰਬੰਧੀਆਂ, ਅਫਸਰਾਂ, ਮਾਤਹਿਤਾਂ ਨਾਲ ਵੀ ਸੁਖਾਵੇਂ ਸੰਬੰਧ ਸੁਣਨ ਉੱਤੇ ਵਧੇਰੇ ਨਿਰਭਰ ਕਰਦੇ ਹਨ। ਦੂਜੇ ਦੀ ਗੱਲ ਧਿਆਨ ਨਾਲ ਨਾ ਸੁਣਨਾ ਜਾਂ ਇੱਕ ਕੰਨੋਂ ਸੁਣ ਕੇ ਦੂਜੇ ਕੰਨੋਂ ਕੱਢ ਦੇਣੀ ਮਨੁੱਖੀ ਕਮਜ਼ੋਰੀ ਹੈ। ਸੁਣਨਾ ਤਾਂ ਕੰਨਾਂ ਦਾ ਕੰਮ ਹੈ, ਪਰ ਚੰਗੇ ਸਰੋਤੇ ਹੋਣਾ ਦਿਮਾਗੀ ਤੇ ਮਨ ਦਾ ਕਾਰਜ ਹੈ। ਦੂਜੇ ਦੀ ਗੱਲ ਧਿਆਨ ਨਾਲ ਸੁਣਨ ਦੇ ਬਹੁਤ ਲਾਭ ਹਨ। ਚੰਗਾ ਸਰੋਤਾ ਗੱਲ ਕਹਿਣ ਵਾਲੇ ਦੇ ਸਹੀ ਭਾਵ ਸਮਝ ਲੈਂਦਾ ਹੈ। ਇੰਜ ਕਿਸੇ ਤਰ੍ਹਾਂ ਦੀ ਗਲਤਫਹਿਮੀ ਨਹੀਂ ਹੁੰਦੀ ਤੇ ਕੰਮ ਵੀ ਸੁਚੱਜਾ ਹੁੰਦਾ ਹੈ। ਰੀਝ ਨਾਲ ਗੱਲ ਗੱਲ ਸੁਣਿਆਂ ਸਮੇਂ ਦੀ ਬੱਚਤ ਹੁੰਦੀ ਹੈ ਅਤੇ ਪੁੱਛ ਪੁਛਾਈ ਦੀ ਵੀ ਲੋੜ ਨਹੀਂ ਪੈਂਦੀ। ਦੂਜੇ ਦੀ ਗੱਲ ਨੂੰ ਧਿਆਨ ਨਾਲ ਸੁਣਨਾ ਸੁਚੱਜੇ ਵਿਹਾਰ ਦੀ ਵੀ ਨਿਸ਼ਾਨੀ ਹੁੰਦੀ ਹੈ। ਆਪਸੀ ਸੰਬੰਧਾਂ ਉੱਤੇ ਵੀ ਚੰਗਾ ਪ੍ਰਭਾਵ ਪੈਂਦਾ ਹੈ। ਜੇਕਰ ਦੂਜਿਆਂ ਨੂੰ ਧਿਆਨ ਨਾਲ ਸੁਣਿਆ ਜਾਵੇ ਤਾਂ ਅੱਗੋਂ ਵੀ ਤੁਹਾਡੀ ਗੱਲ ਧਿਆਨ ਨਾਲ ਸੁਣਨਗੇ। ਧਿਆਨ ਨਾਲ ਸੁਣੀ ਗੱਲ ਦੇ ਆਧਾਰ ਉੱਤੇ ਕੀਤੇ ਫੈਸਲੇ ਸਹੀ ਹੁੰਦੇ ਹਨ। ਮਨੁੱਖ ਨੂੰ ਕੁਦਰਤ ਨੇ ਦੋ ਕੰਨ ਬਖਸ਼ੇ ਹਨ, ਇੱਕ ਕੰਨ ਸਮਝਣ ਲਈ ਤੇ ਦੂਜਾ ਮਹਿਸੂਸ ਕਰਨ ਲਈ। ਇਸੇ ਕਰਕੇ ਦੋਹਾਂ ਦੀ ਯੋਗ ਵਰਤੋਂ ਕਰਨੀ ਜ਼ਰੂਰੀ ਹੈ। ਬੋਲਣ ਨਾਲੋਂ ਸੁਣਨਾ ਵਧੇਰੇ ਕਠਿਨ ਕਾਰਜ ਹੈ। ਸ਼ਾਇਦ ਇਸੇ ਕਰਕੇ ਕੰਨ ਦੋ ਤੇ ਜ਼ਬਾਨ ਇੱਕੋ ਹੀ ਹੈ। ਬੋਲਣ ਅਤੇ ਸੁਣਨ ਦੀ ਰਫ਼ਤਾਰ ਵਿੱਚ ਚੋਖਾ ਅੰਤਰ ਹੈ। ਮਨੁੱਖ ਇੱਕ ਮਿੰਟ ਵਿੱਚ ਸੌ ਤੋਂ ਲੈ ਕੇ ਦੋ ਸੌ ਸ਼ਬਦ ਬੋਲ ਸਕਦਾ ਹੈ, ਪਰ ਸੁਣਨ ਦੀ ਰਫ਼ਤਾਰ ਇਸ ਨਾਲੋਂ ਘੱਟੋ ਘੱਟ ਦੁੱਗਣੀ ਹੈ। ਇਸੇ ਕਰਕੇ ਸਰੋਤੇ ਨੂੰ ਆਪਣਾ ਮਨ ਕਾਬੂ ਕਰਨਾ ਪੈਂਦਾ ਹੈ ਤਾਂ ਜੋ ਉਹ ਵਿਹਲੇ ਸਮੇਂ ਕਿਸੇ ਹੋਰ ਪਾਸੇ ਨਾ ਭਟਕ ਜਾਵੇ। ਜਦੋਂ ਅਸੀਂ ਆਪਸ ਵਿੱਚ ਇੱਕ ਦੂਜੇ ਦੀ ਗੱਲ ਧਿਆਨ ਨਾਲ ਸੁਣਦੇ ਹਾਂ ਤਾਂ ਆਪਸੀ ਪਿਆਰ ਵਿੱਚ ਵਾਧਾ ਹੁੰਦਾ ਹੈ ਤੇ ਰਿਸ਼ਤਿਆਂ ਦੀ ਪਕੜ ਮਜ਼ਬੂਤ ਹੋ ਜਾਂਦੀ ਹੈ।
ਚੰਗਾ ਸਰੋਤਾ ਬਣਨ ਲਈ ਜ਼ਰੂਰੀ ਹੈ ਕਿ ਸੁਣਨ ਦੀ ਮਹੱਤਤਾ ਨੂੰ ਸਮਝਿਆ ਜਾਵੇ। ਚੰਗਾ ਸਰੋਤਾ ਹੋਣਾ ਮਨੁੱਖੀ ਸ਼ਖਸੀਅਤ ਦਾ ਅਨਿੱਖੜਵਾਂ ਅੰਗ ਹੈ। ਜੇਕਰ ਇਸ ਨੂੰ ਸਮਝ ਲਿਆ ਜਾਵੇ ਤਾਂ ਹੀ ਮਨੁੱਖ ਚੰਗਾ ਸਰੋਤਾ ਬਣਨ ਵਿੱਚ ਯਤਨ ਕਰਦਾ ਹੈ। ਦੂਜੇ ਦੀ ਗੱਲ ਸੁਣਨ ਲਈ ਆਪਸ ਵਿੱਚ ਨਹੀਂ ਬੋਲਣਾ ਚਾਹੀਦਾ ਤੇ ਉਸ ਨੂੰ ਮਹਿਸੂਸ ਹੋ ਜਾਵੇ ਕਿ ਤੁਸੀਂ ਉਸ ਦੀ ਗੱਲ ਧਿਆਨ ਨਾਲ ਸੁਣ ਰਹੇ ਹੋ। ਉਸ ਸਮੇਂ ਹੋਰ ਕੋਈ ਕੰਮ ਨਹੀਂ ਕਰਨਾ ਚਾਹੀਦਾ, ਕਿਉਂਕਿ ਇਸ ਨਾਲ ਦੂਜੇ ਨੂੰ ਅਹਿਸਾਸ ਹੋ ਜਾਂਦਾ ਹੈ ਕਿ ਤੁਸੀਂ ਉਸ ਦੀ ਗੱਲ ਧਿਆਨ ਨਾਲ ਨਹੀਂ ਸੁਣ ਰਹੇ। ਬੜੇ ਠਰਮੇ ਨਾਲ ਗੱਲ ਸੁਣੋ। ਕਾਹਲ ਦੀ ਬੇਚੈਨੀ ਦਾ ਪ੍ਰਦਰਸ਼ਨ ਨਾ ਕਰੋ। ਗੱਲ ਸੁਣਦੇ ਸਮੇਂ ਟੋਕ ਟਕਾਈ ਤੋਂ ਵੀ ਗੁਰੇਜ਼ ਕਰਨਾ ਚਾਹੀਦਾ ਹੈ ਤੇ ਕਦੇ ਵੀ ਗੁੱਸੇ ਦਾ ਪ੍ਰਦਰਸ਼ਨ ਨਹੀਂ ਕਰਨਾ ਚਾਹੀਦਾ। ਜੇਕਰ ਕਿਸੇ ਗੱਲ ਉੱਤੇ ਅਸਹਿਮਤੀ ਪ੍ਰਗਟ ਕਰਨੀ ਵੀ ਹੈ ਤਾਂ ਜਾਂ ਤੁਹਾਨੂੰ ਕੋਈ ਵਿਚਾਰ ਜਚਿਆ ਨਹੀਂ ਤਾਂ ਇਸ ਢੰਗ ਨਾਲ ਆਖੋ ਕਿ ਅਗਲੇ ਨੂੰ ਤੁਹਾਡਾ ਕਿਹਾ ਬੁਰਾ ਨਾ ਲੱਗੇ। ਲੋੜ ਅਨੁਸਾਰ ਹੁੰਗਾਰਾ ਭਰਦੇ ਰਹਿਣਾ ਚਾਹੀਦਾ ਹੈ। ਕਈ ਵਾਰ ਚਾਹੁੰਦਿਆਂ ਹੋਇਆਂ ਵੀ ਪੂਰੀ ਤਰ੍ਹਾਂ ਸੁਣਿਆ ਨਹੀਂ ਜਾ ਸਕਦਾ। ਜੇਕਰ ਉਸ ਥਾਂ ਸ਼ੋਰ ਸ਼ਰਾਬਾ ਹੈ, ਬੈਠਣ ਦਾ ਪ੍ਰਬੰਧ ਸੁਖਾਵਾਂ ਨਹੀਂ ਹੈ, ਮੋਬਾਈਲ ਵੱਜਦੇ ਹਨ ਜਾਂ ਕਮਰੇ ਵਿੱਚ ਆਉਣ ਜਾਣ ਲੱਗਿਆ ਰਹੇ ਤਾਂ ਪੂਰੀ ਲਗਨ ਅਤੇ ਇੱਕ ਮਨ ਇੱਕ ਚਿੱਤ ਹੋ ਕੇ ਸਾਰੀ ਗੱਲਬਾਤ ਨਹੀਂ ਸੁਣੀ ਜਾ ਸਕੇਗੀ। ਅਜਿਹੀ ਸਥਿਤੀ ਵਿੱਚ ਮਨ ਨੂੰ ਇਕਾਗਰ ਕਰਨਾ ਔਖਾ ਹੋ ਜਾਂਦਾ ਹੈ। ਕਈ ਵਾਰ ਅਸੀਂ ਸੁਣਨ ਦੀ ਥਾਂ ਬਹੁਤਾ ਧਿਆਨ ਦੂਜਿਆਂ ਦੇ ਕੱਪੜਿਆਂ, ਸਲੀਕੇ ਆਦਿ ਬਾਰੇ ਸੋਚਣ ਵੱਲ ਦਿੰਦੇ ਹਾਂ। ਜੇਕਰ ਅਸੀਂ ਭਾਸ਼ਣ ਸੁਣ ਸੁਣ ਰਹੇ ਹਾਂ ਅਤੇ ਬਹੁਤਾ ਸਮਾਂ ਪੁੱਛਣ ਲਈ ਪ੍ਰਸ਼ਨ ਸੋਚਦੇ ਰਹਿੰਦੇ ਹਾਂ ਤਾਂ ਵੀ ਅਸੀਂ ਭਾਸ਼ਣ ਵੱਲ ਪੂਰਾ ਧਿਆਨ ਨਹੀਂ ਦੇ ਸਕਾਂਗੇ। ਕਈ ਵਾਰ ਇੰਝ ਵੀ ਹੁੰਦਾ ਹੈ ਕਿ ਸਾਡਾ ਦਿਮਾਗ ਕਿਸੇ ਹੋਰ ਪਾਸੇ ਰੁੱਝਿਆ ਹੁੰਦਾ ਹੈ, ਪਰ ਅਸੀਂ ਸੁਣਨ ਦਾ ਪ੍ਰਗਟਾਵਾ ਹੀ ਕਰਦੇ ਹਾਂ। ਅਜਿਹੀ ਸਥਿਤੀ ਵਿੱਚ ਅਸੀਂ ਬੁਲਾਰੇ ਨੂੰ ਹੀ ਨਹੀਂ, ਸਗੋਂ ਆਪਣੇ ਆਪ ਨੂੰ ਵੀ ਧੋਖਾ ਦੇ ਰਹੇ ਹੁੰਦੇ ਹਾਂ। ਜਿਹੜੇ ਮਨੁੱਖ ਚੰਗੇ ਸਰੋਤੇ ਨਹੀਂ ਬਣ ਸਕਦੇ, ਉਹ ਯੋਗ ਮਾਪੇ, ਆਦਰਸ਼ ਜੀਵਨ ਸਾਥੀ, ਭਰੋਸੇਯੋਗ ਦੋਸਤ ਅਤੇ ਸਫਲ ਕਰਮਚਾਰੀ ਵੀ ਨਹੀਂ ਬਣ ਸਕਦੇ। ਧੱਕੇ ਨਾਲ ਕਿਸੇ ਨੂੰ ਕੁਝ ਨਹੀਂ ਸਿਖਾਇਆ ਜਾ ਸਕਦਾ ਅਤੇ ਨਾ ਹੀ ਸਮਝਾਇਆ ਜਾ ਸਕਦਾ, ਸਗੋਂ ਪ੍ਰੇਰ ਕੇ ਹੀ ਸੁਣਨ ਅਤੇ ਸਿੱਖਣ ਲਈ ਉਕਸਾਇਆ ਜਾ ਸਕਦਾ ਹੈ। ਇਸ ਵਿੱਚ ਸਫਲਤਾ ਲਈ ਚਤੁਰਾਈ ਦੀ ਨਹੀਂ, ਸਗੋਂ ਸਵੈ ਕਾਬੂ, ਸਵੈ ਭਰੋਸਾ ਅਤੇ ਲਗਨ ਦੀ ਲੋੜ ਪੈਂਦੀ ਹੈ। ਜੇਕਰ ਸਾਰੇ ਇੱਕੋ ਪੱਧਰ ਉੱਤੇ ਆ ਕੇ ਦਿਲਚਸ ਦਿਲਚਸਪੀ ਨਾਲ ਗੱਲਬਾਤ ਵਿੱਚ ਭਾਗ ਲੈਣਗੇ ਤਾਂ ਯਕੀਨੀ ਹੈ ਕਿ ਨਤੀਜੇ ਵਧੀਆ ਪ੍ਰਾਪਤ ਹੋਣਗੇ, ਗਲਤਫਹਿਮੀਆਂ ਨਹੀਂ ਹੋਣਗੀਆਂ, ਕਾਰਜ ਕੁਸ਼ਲਤਾ ਵਧੇਗੀ, ਰਲ ਕੇ ਕੰਮ ਕਰਨ ਵਿੱਚ ਆਨੰਦ ਆਵੇਗਾ ਅਤੇ ਆਪਸੀ ਪਿਆਰ ਵਿੱਚ ਵਾਧਾ ਹੋਵੇਗਾ। ਜੇਕਰ ਇਹ ਵਿਚਾਰ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰਨਾ ਨਾ ਭੁੱਲਿਓ ਜੀ ਤੇ ਚੈਨਲ ਨੂੰ ਵੀ ਸਬਸਕ੍ਰਾਈਬ।